ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜੋ ਕਿ ਬਾਈ ਛੋਟੇ ਜਿਹੇ ਬੱਚੇ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਇਕੱਠ ਹੋਇਆ ਸੀ ਬਹੁਤ ਵੱਡਾ, ਜਿੱਥੇ ਕਿ ਹੁਣ Lakha Singh Sadhana ਜਿਹੜੇ ਕਿ ਪ੍ਰਵਾਸੀਆਂ ਦੇ ਇਹ ਸਵਾਲ ਕੀਤੇ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਗਾ, ਪਰ ਇਹਨਾਂ ਤੇ ਬਹੁਤ ਵੱਡੇ ਸਵਾਲ ਚੱਕੇ ਆ ਵੀ ਇੱਕ ਵਾਰ ਨਹੀਂ ਹੋਇਆ, ਬਹੁਤ ਹੀ ਵਾਰ ਹੋ ਗਿਆ ਸਾਡੇ ਪੰਜਾਬੀਆਂ ਨਾਲ, ਜਿਹੜੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਦੇ ਆ ਤੇ ਬਾਅਦ ਦੇ ਵਿੱਚ ਅੰਜਾਮ ਆਪਾਂ ਦੇਖਦੇ ਹਾਂ, ਕਦੇ ਕਿਸੇ ਨੂੰ ਮਾਰ ਕੇ ਇਹ ਭੱਜ ਜਾਂਦੇ ਆ, ਕਦੇ ਕਿਸੇ ਦਾ ਬਲਾਤਕਾਰ ਕਰ ਦਿੰਦੇ ਕਿਸੇ ਧੀ ਭੈਣ ਦਾ, ਕਦੇ ਕਿਸੇ ਦਾ ਕਤਲ ਕਰ ਦਿੰਦੇ ਆ। ਤੇ ਪਰ ਹੁਣ ਜਿਹੜਾ ਪੂਰਾ ਮਾਮਲਾ ਕੀ ਆ, ਸਾਰੀ ਗੱਲਬਾਤ ਸਾਂਝੀ ਕਰਾਂਗੇ, ਚੈਨਲ ਤੇ ਬਣੇ ਰਹੋ। ਜੋ Lakha Singh Sadhana ਨੇ ਇਹ ਸਰਕਾਰਾਂ ਤੇ ਵੀ ਸਵਾਲ ਕੀਤੇ ਆ ਵੀ ਜਿਹੜਾ ਕਿ ਹੁਣ ਛੋਟਾ ਜਿਹਾ ਮਾਸੂਮ ਬੱਚਾ ਹੁਸ਼ਿਆਰਪੁਰ ਦੇ ਵਿੱਚ ਇਹ ਪ੍ਰਵਾਸੀ ਵੱਲੋਂ ਮਾਰ ਦਿੱਤਾ ਜਾਂਦਾ, ਪਰ ਲੇਕਿਨ ਕੋਈ ਵੀ ਸਰਕਾਰ ਦਾ ਹਾਲੇ ਤੱਕ ਨਾ ਕੋਈ ਲੀਡਰ, ਨਾ ਕੋਈ MLA, ਕੋਈ ਵੀ ਨਹੀਂ ਪਹੁੰਚਿਆ। ਇਹ ਬਹੁਤ ਵੱਡੀ ਲਾਹਨਤ ਵਾਲੀ ਗੱਲ ਆ। ਜਦੋਂ ਹੋਣ ਵੋਟਾਂ ਤਾਂ ਉਦੋਂ ਇਹ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ, ਉਦੋਂ ਬਾਅਦ ਕੋਈ ਮਰੇ ਕੋਈ ਜੀਏ ਕੋਈ ਮਤਲਬ ਨਹੀਂ, ਆਪਣੀਆਂ ਸਿਰਫ ਤਿਜੋਰੀਆਂ ਭਰਨੀਆਂ ਹੁੰਦੀਆਂ ਬਈ। ਤੇ Lakha Singh Sadhana ਜਿਹੜੀ ਗੱਲ ਕਹਿੰਦਾ ਹੁੰਦਾ ਤਾਂ ਉਹ ਪੂਰੀ ਹੋ ਜਾਂਦੀ ਆ। ਤਾਂ ਪਰ ਲੇਕਿਨ ਉਹਨੇ ਕਿਸ ਅੱਜ ਤੋਂ ਪਹਿਲਾਂ ਹੀ, ਬਹੁਤ ਸਮਾਂ ਪਹਿਲਾਂ ਹੀ ਮੁੱਦਾ ਚੱਕੇ ਹੋਏ ਆ ਵੀ ਭਾਈ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ, ਪਾਣੀਆਂ ਨੂੰ ਲੈ ਕੇ ਵੀ, ਪੰਜਾਬੀ ਮਾਂ ਬੋਲੀ ਨੂੰ ਲੈ ਕੇ। ਤਾਂ ਬਈ ਪਰ ਲੇਕਿਨ ਅੱਜ ਕੱਲ੍ਹ ਕੋਈ ਨਹੀਂ ਸੁਣਦਾ। ਪਰ ਇਹ ਸਮਾਂ ਜੇ ਇਹ ਕਿਸੇ 'ਤੇ ਵੀ ਆ ਸਕਦਾ। ਜਦੋਂ ਆਪਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹਾਂ, ਆਪਣੇ ਬੱਚੇ ਖੇਡਦੇ ਆ ਤੇ ਬਈ ਜਿਹੜੀ ਇਹ ਘਟਨਾ ਵਾਪਰੀ ਆ, ਮਾਸੂਮ ਬੱਚਾ, ਤੇ ਉਹ ਤੁਸੀਂ ਕੁੜੀ ਵੀ ਦੇਖ ਰਹੇ ਹੋ 6-7 ਸਾਲ ਦੀ, ਰੋ ਰੋ ਕੇ ਕੀ ਕਹਿ ਰਹੀ ਆ। ਜਿਹੜੀ ਉਸਦੀ ਭੈਣ ਆ, ਉਹ ਬੱਚੇ ਜਿਹੜੇ ਉਹਦਾ ਮਾਤਾ ਪਿਤਾ ਉਹਨੂੰ ਕੈਮਰੇ ਸਾਹਮਣੇ ਲਿਆਉਂਦੇ ਆ। ਤੇ ਇਹ ਦੋ ਸੀ, ਇੱਕ ਛੋਟੀ ਜਿਹੀ ਕੁੜੀ ਸੀ 7 ਕੁ ਸਾਲ ਦੀ, ਮੁੰਡਾ 5 ਕੁ ਸਾਲ ਦਾ ਸੀ। ਹੁਣ ਕੁੜੀ ਦੇ ਬਿਆਨ ਕੀ ਸੀ ਵੀ ਸਾਡੇ ਸਾਹਮਣੇ ਇੱਕ ਵਾਰ ਕੈਮਰੇ ਦੇ ਸਾਹਮਣੇ ਆ ਕੇ ਉਹ ਜਿਹੜਾ ਸ਼ਖਸ ਆ, ਅਸੀਂ ਉਹਨੂੰ ਇਹੀ ਕਹਿਣਾ ਵੀ ਮੇਰੇ ਭਰਾ ਨੂੰ ਕਿਉਂ ਮਾਰਿਆ, ਸਾਡਾ ਕੀ ਕਸੂਰ ਸੀ। ਉਹ ਛੋਟੀ ਜਿਹੀ ਬੱਚੀ ਦਾ ਕਹਿਣਾ। ਤੇ ਬਾਈ ਉਹ ਬੋਲ ਸੁਣ ਕੇ ਸਾਰਿਆਂ ਦੇ ਦਿਲ ਦੇ ਵਿੱਚੋਂ ਇੱਕ ਵਾਰ ਤਾਂ ਭੁੱਬ ਨਿਕਲਦੀ ਆ। ਤੇ ਜਿਹੜਾ ਕੋਈ ਸਹੀ ਪੰਜਾਬੀ ਆ ਤਾਂ ਬਈ ਹਰ ਕਿਸੇ ਦੇ ਦਿਲ 'ਚ ਦਰਦ ਆ ਸਾਡੇ ਪੰਜਾਬੀਆਂ ਵਾਸਤੇ, ਚਾਹੇ ਉਹ ਛੋਟਾ ਜਿਹਾ ਬੱਚਾ, ਚਾਹੇ ਸਾਡੇ ਪੰਜਾਬ 'ਚ ਕੋਈ ਵੀ ਘਟਨਾ ਵਾਪਰਦੀ ਹੈ। ਜਿਵੇਂ ਆਪਾਂ ਗੱਲ ਕਰੀਏ, ਜਦੋਂ ਕਿਤੇ ਮਾਮਲਾ ਵਾਹਵਾ ਜ਼ਿਆਦਾ ਗਰਮ ਹੋ ਜਾਂਦਾ, ਕਦੇ ਕੀ ਕਹਿਣਾ ਪਹੁੰਚੇ ਜਾਂ ਨਹੀਂ ਲੀਡਰ, ਨਹੀਂ ਕਿਤੇ ਨਹੀਂ ਪਹੁੰਚੇ। ਚਾਹੇ ਕਿਸੇ ਦੀ ਮੌਤ ਹੋਵੇ, ਚਾਹੇ ਕੋਈ ਮਤਲਬ ਨਹੀਂ ਇਹਨਾਂ ਨੂੰ, ਕਿਸੇ ਦਾ ਧੀ ਪੁੱਤ ਮਰੇ, ਕੋਈ ਵੀ ਮਤਲਬ ਨਹੀਂ। ਹੁਣ ਜਿਹੜਾ Lakha Singh Sadhana ਦੀ ਵੀਡੀਓ ਤੁਸੀਂ ਸੁਣੋ, ਵੀਡੀਓ ਸੁਣਨ ਵਾਲੀ ਹੈ ਬਾਈ, ਫੇਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ Lakha Singh Sadhana ਦੀ। ਪਹਿਲਾਂ ਵੀਡੀਓ ਸੁਣੋ, ਫੇਰ ਕਰਦੇ ਹਾਂ ਗੱਲ ਸਾਂਝੀ।
ਪਿੰਡ ਮਹਿਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ। ਅੱਜ ਇਸ ਪਿੰਡ ਦੇ ਵਿੱਚ ਵੀ ਉਸ 5 ਸਾਲ ਦੇ ਬੱਚੇ ਨੂੰ ਆਪਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਦੇ ਲਈ ਅੱਜ ਇਹ ਨਗਰ ਇਕੱਠਾ ਹੋਇਆ। ਤੇ ਅਸੀਂ ਕੀ ਸੁਨੇਹਾ ਇੱਥੋਂ ਅੱਗੇ ਪੰਜਾਬ ਦੇ ਵਿੱਚ ਦੇਣਾ ਜਾਂ ਲੋਕਾਂ ਨੂੰ ਦੇਣਾ?
ਉਹ ਫਗਵਾੜੇ ਤੋਂ 6 ਮਹੀਨੇ ਪਹਿਲਾਂ ਪਰਿਵਾਰ ਹੁਸ਼ਿਆਰਪੁਰ ਜਾ ਕੇ ਰਹਿਣ ਲੱਗਿਆ, ਤਾਂ ਇੱਕ ਪ੍ਰਵਾਸੀ ਨੇ ਉਹ 5 ਸਾਲ ਦੇ ਬੱਚੇ ਨੂੰ ਉੱਥੋਂ ਲਿਜਾ ਕੇ, ਉਹਨੇ ਕੋਸ਼ਿਸ਼ ਪਹਿਲਾਂ ਵੀ ਕੀਤੀ, ਪਰ ਪਹਿਲਾਂ ਇੱਕ ਦਿਨ ਉਹ ਬੱਚੇ ਦੀ ਭੈਣ ਹੈ, 7 ਸਾਲ ਉਮਰ ਆ ਦੀ ਬੱਚੀ ਦੀ, ਉਹਨੇ ਉਹਨੂੰ ਬਚਾ ਲਿਆ। ਜਦੋਂ ਉਹਨੂੰ ਲੈ ਕੇ ਜਾਣ ਲੱਗਿਆ ਸੀ, ਉਹਨੇ ਉਹਦੀ ਬਾਂਹ ਫੜ ਕੇ ਅੰਦਰ ਖਿੱਚ ਲਿਆ। ਉਹ ਲਗਾਤਾਰ ਇਸ ਮੌਕੇ ਦੀ ਭਾਲ ਦੇ ਵਿੱਚ ਸੀਗਾ। ਉਹਦੇ ਲਗਾਤਾਰ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਉਹਨੇ ਉਸ ਬੱਚੇ ਨੂੰ ਲਿਜਾ ਕੇ, 5 ਸਾਲ ਦਾ ਬੱਚਾ, ਆਪਾਂ ਸਾਰੇ ਪਰਿਵਾਰਾਂ ਵਾਲੇ ਖੜੇ ਆ, ਜਵਾਕਾਂ ਵਾਲੇ ਖੜੇ ਆ, ਸਾਡੇ ਘਰੇ 4-4 5-5 ਸਾਲ ਦੇ ਬੱਚੇ ਆ, ਬੱਚੀਆਂ, ਤੇ 5 ਸਾਲ ਦੇ ਬੱਚੇ ਦੇ ਅੰਗ ਕਿੰਨੇ ਕੁ ਹੁੰਦੇ ਆ ਆਪਾਂ ਨੂੰ ਪਤਾ ਹੈ। ਬਹੁਤ ਨਾਜ਼ੁਕ ਜਿਹਾ ਬੱਚਾ ਸੀਗਾ, ਸਾਰਾ ਹੀ ਮਿਲਾ 18-17 ਕਿਲੋ ਵਜਨ ਸੀ ਉਸ ਬੱਚੇ ਦਾ। ਉਸ ਬੰਦੇ ਨੇ ਜਦੋਂ ਉਸ ਬੱਚੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਅੰਗ ਛੋਟਾ ਸੀ, ਛੋਟਾ ਅੰਗ ਉਹਨੇ ਵੱਡਾ ਕਰਨ ਲਈ ਉਹਦੇ ਪਿੱਛੇ ਡੰਡਾ ਦਿੱਤਾ। ਉਸ ਤੋਂ ਬਾਅਦ ਇਹ ਮੈਂ ਗੱਲ ਜਿਹੜੀ ਕਹਿ ਰਿਹਾ ਨਾ, ਇਹ ਜਿਹੜੀ ਗੱਲ ਉਹ ਸੀਆਈਏ ਸਟਾਫ ਦੇ ਵਿੱਚ ਮੰਨਿਆ ਜਾ ਕੇ, ਉਹ ਗੱਲ ਸੁਣਾ ਰਿਹਾ ਤੁਹਾਨੂੰ। ਫਿਰ ਉਸ ਬੰਦੇ ਨੇ ਉਸ ਮਗਰ ਡੰਡਾ ਦੇ ਕੇ ਤੇ ਉਸ ਤੋਂ ਬਾਅਦ ਉਹਨੇ ਜਿਹੜੀ ਖੇਹ ਖਾਣੀ ਸੀ, ਜਿਹੜਾ ਕੁਕਰਮ ਕਰਨਾ ਸੀ, ਉਹ ਬੱਚੇ ਨਾਲ ਕੀਤਾ, ਦੁਬਾਰਾ ਫੇਰ ਡੰਡਾ ਦਿੱਤਾ। ਫਿਰ ਉਹਨੇ ਦੇਖਿਆ ਵੀ ਇਹ ਜਵਾਕ ਨੇ ਮੈਨੂੰ ਪਛਾਣ ਲਿਆ, ਉਹਨੇ ਉਹਦੇ ਸਿਰ 'ਚ ਇੱਟ ਮਾਰੀ ਵੀ ਇਹਨੂੰ ਮਾਰਦਾ। ਉਹ ਬੱਚਾ ਮਰਿਆ ਨਹੀਂ। ਉਹਨੇ ਉਹਦਾ ਫਿਰ ਜਿਹੜਾ ਗਲ ਘੁੱਟਿਆ ਹੱਥਾਂ ਦੇ ਨਾਲ, ਉਹ ਫਿਰ ਵੀ ਨਹੀਂ ਮਰਿਆ। ਫਿਰ ਉਹਨੇ ਉਸੇ ਬੱਚੇ ਦਾ ਪਜਾਮਾ ਪਾਇਆ ਸੀ ਜਾਂ ਉਹਦੇ ਪੈਂਟ ਪਾਈ ਸੀ ਜਾਂ ਲੋਅਰ ਜੋ ਵੀ ਪਾਇਆ ਸੀਗਾ, ਉਹ ਲਾਹ ਕੇ ਉਹਦੇ ਨਾਲ ਜਵਾਕ ਦਾ ਗਲ ਘੁੱਟਤਾ। ਤੇ ਜਦੋਂ ਜਵਾਕ ਦੀ ਲਾਸ਼ ਚੱਕ ਕੇ ਲਿਆਂਦੀ ਗਈ ਨਾ, ਆ ਜੀਭ ਸੀ ਜਿਹੜੀ ਉਹ ਬੱਚੇ ਦੀ, ਉਹ ਜੀਭ ਆ ਬੱਚੇ ਨੇ ਆਪਣੇ ਦੰਦਾਂ ਨਾਲ ਵੱਢਤੀ ਤੇ ਉਹ ਸਾਰਾ ਖੂਨ ਬੱਚੇ ਦੇ ਕੰਨਾਂ ਰਾਹੀਂ, ਨੱਕ ਰਾਹੀਂ ਤੇ ਮੂੰਹ ਰਾਹੀਂ ਤੇ ਜੀਭ ਉਹਦੀ ਵੱਢੀ ਹੋਈ ਸੀ ਦੰਦਾਂ ਦੇ ਨਾਲ, ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਤੇ ਮੂੰਹ ਦੇ ਉੱਤੇ। ਤੁਸੀਂ ਹਿਸਾਬ ਲਾ ਲਓ ਬਾਈ, ਇੱਕ 5 ਸਾਲ ਦਾ ਬੱਚਾ ਜਿਹਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੋਵੇ, ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ, ਰਾਖਸ਼ਾਂ ਦੀ ਰੂਹ ਵੀ ਕੰਬ ਗਈ ਹੋਣੀ ਹੈ। ਕਿੰਨੇ ਦਰਦ ਨਾਲ ਉਹ ਜਵਾਕ ਮਰਿਆ ਹੋਊਗਾ ਕਿ ਉਹਨੇ ਆਪਣੀ ਜੀਭ ਦੰਦਾਂ ਦੇ ਵਿਚਾਲੇ ਲੈ ਕੇ ਵੱਢਤੀ। ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਜਾਣਦੇ ਤੱਕ ਨਹੀਂ। ਇੱਕ ਤਾਂ ਹੁੰਦਾ ਵੀ ਬੰਦੇ ਨਾਲ ਕੋਈ ਰੌਲਾ ਹੈ, ਕੋਈ ਉਹਦੇ ਪਰਿਵਾਰ ਨਾਲ ਰੌਲਾ, ਕੋਈ ਦੁਸ਼ਮਣੀ ਹੈ। ਮੈਂ ਕਹਿੰਦਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਸੇ ਬੱਚੇ ਨਾਲ ਐਡੀ ਘਿਨਾਉਣੀ ਹਰਕਤ ਕਰਦਾ ਜਿਹੜੀ ਉਸ 5 ਸਾਲ ਦੇ ਬੱਚੇ ਨਾਲ ਹੋਈ ਆ। ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖਦਾ, ਅੱਖਾਂ 'ਚ ਬਈ ਪਾਣੀ ਆ ਜਾਂਦਾ।
ਕਿਉਂਕਿ ਸਾਰੇ ਅਸੀਂ ਪਰਿਵਾਰਾਂ ਵਾਲੇ ਆ, ਸਾਡੇ ਘਰੇ ਵੀ ਜਵਾਕ ਆ। ਇਹੀ ਗੱਲ ਆ, ਕਿਸੇ ਵੱਡੀ ਉਮਰ ਦੇ ਬੰਦੇ ਨਾਲ ਵੀ ਇੰਨੀ ਗੰਦੀ ਹਰਕਤ ਦੇ ਵਿੱਚ ਇੰਨਾ ਜ਼ੁਲਮ ਹੋ ਜੇ, ਉਹ ਬੰਦਾ ਵੀ ਨਹੀਂ ਸਹਾਰ ਸਕਦਾ ਤੇ ਬੱਚੇ ਨੇ ਕਿਵੇਂ ਸਹਾਰੀ ਹੋਊ ਯਾਰ। ਮੂੰਹ ਟੁੱਟ ਜੇ ਕਿ ਸਿਆਸਤਦਾਨ ਦਾ, ਕਿਸੇ ਪਾਰਟੀ ਦੇ ਲੀਡਰ ਦਾ, ਕੋਈ ਬੰਦੇ ਦਾ ਬਿਆਨ ਤੱਕ ਨਹੀਂ ਆਇਆ ਬਾਈ। ਇੱਥੇ ਤੁਹਾਡੇ ਯਾਦ ਹੋਣਾ, ਪਟਿਆਲੇ ਦੇ ਵਿੱਚ ਇੱਕ ਬੱਚਾ ਚੱਕ ਲਿਆ ਸੀਗਾ 5 ਸਾਲ ਦਾ, ਉਹ ਵੀ 5-7 ਸਾਲ ਦਾ ਬੱਚਾ ਸੀਗਾ, ਹਰਪ੍ਰੀਤ ਸਿੰਘ ਨਾਂ ਦੇ ਬੰਦੇ ਨੇ। ਉਹਦਾ ਐਨਕਾਊਂਟਰ ਕਰਕੇ ਪੁਲਿਸ ਨੇ ਉੱਥੇ ਮੌਕੇ ਤੇ ਮੁੰਡਾ ਮਾਰਤਾ ਸੀਗਾ, ਬੱਚਾ ਬਰਾਮਦ ਵੀ ਹੋ ਗਿਆ ਸੀ। ਸਾਡੇ ਲੋਕ ਅੱਜ ਵੀ ਚੁੱਪ ਆ। ਸ਼ਾਇਦ ਅਸੀਂ ਇਸ ਗੱਲ ਨੂੰ ਉਡੀਕਦੇ ਆ ਵੀ ਜਿੱਦਣ ਸਾਡੇ ਕਿਸੇ ਬੱਚੀ ਜਾਂ ਬੱਚੇ ਨਾਲ ਇਹ ਘਟਨਾ ਵਾਪਰੀ, ਅਸੀਂ ਉਦੋਂ ਉੱਠਾਂਗੇ। ਉਦੋਂ ਉੱਠਿਓ ਨਾ ਉੱਠਿਓ, ਕੋਈ ਫਾਇਦਾ ਨਹੀਂ। ਹੁਸ਼ਿਆਰਪੁਰ ਦੇ ਵਿੱਚ ਦੂਜੇ ਦਿਨ ਦੀ ਘਟਨਾ ਵੀ ਸੁਣ ਲਓ। ਦੂਜੇ ਦਿਨ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ, ਉਹ ਵੀ ਪ੍ਰਵਾਸੀਆਂ ਦੀ ਸੀ, ਉਹਨੂੰ ਚੱਕ ਕੇ ਕਮਾਦ 'ਚ ਲੈ ਗਿਆ, ਇੱਖ 'ਚ ਲੈ ਗਿਆ। ਉਹਦਾ ਰੱਬ ਦਾ, ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਪਤਾ ਲੱਗ ਗਿਆ ਕਿ ਮੌਕੇ ਤੇ ਫੜਿਆ ਗਿਆ, ਪਰ ਉੱਥੋਂ ਮੌਕੇ ਤੇ ਭੱਜ ਗਿਆ ਤੇ ਬੱਚੀ ਦੀ ਜ਼ਿੰਦਗੀ ਬਚ ਗਈ। ਕੁੰਬੜਾ ਪਿੰਡ ਮੋਹਾਲੀ ਦੇ ਵਿੱਚ, ਤੁਹਾਡੇ ਯਾਦ ਹੋਣਾ, 6 ਮਹੀਨੇ ਪਹਿਲਾਂ ਅਸੀਂ ਉੱਥੇ ਵੀ ਲਾਇਆ ਸੀਗਾ ਮੋਰਚਾ। ਦੋ ਨੌਜਵਾਨਾਂ ਦਾ ਕਤਲ ਹੋਇਆ ਸੀ, ਰੋਪੜ ਦੇ ਵਿੱਚ ਕਤਲ ਹੋਇਆ, ਆਈਐਮ ਲੁਧਿਆਣੇ ਦੇ ਵਿੱਚ ਇੱਕ ਹੋਰ ਕਤਲ ਹੋਇਆ ਸੀਗਾ। ਪਹਿਲੀ ਗੱਲ ਤਾਂ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੀ ਕਿਸੇ ਵੀ ਕੌਮ ਨਾਲ, ਕਿਸੇ ਲੋਕਾਂ ਨਾਲ, ਕਿਸੇ ਪ੍ਰਵਾਸੀਆਂ ਨਾਲ ਕੋਈ ਵੈਰ ਨਹੀਂ ਹੈ, ਕੋਈ ਨਫ਼ਰਤ ਨਹੀਂ ਹੈ, ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇਹ ਸਰਕਾਰਾਂ ਦਾ ਜ਼ੋਰ ਵੀ ਲੱਗਿਆ ਪਿਆ ਵੀ ਕਿਸੇ ਵੀ ਤਰੀਕੇ ਨਾਲ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ। ਜੇ ਤੁਹਾਡੇ ਯਾਦ ਹੋਣਾ ਹੈ, 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀ ਬੁੱਢੇ ਦਰਿਆ ਦੇ ਮਸਲੇ 'ਚ, ਜਿਹੜਾ ਪਾਣੀਆਂ ਜ਼ਹਿਰਾਂ ਪਾ ਕੇ ਪੰਜਾਬ ਮਾਰਤਾ। ਇੱਕ ਪਾਸੇ ਨੇ ਸਟੇ ਲਵਾਤੀ ਪ੍ਰਵਾਸੀਆਂ ਦੀ, ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ ਦਾ, ਉੱਥੋਂ ਦੇ ਇੰਡਸਟਰੀਆਂ ਦੇ ਮਾਲਕਾਂ ਦਾ ਤੇ ਸਰਕਾਰ ਦਾ ਜ਼ੋਰ ਲੱਗਿਆ ਸੀ ਵੀ ਇਸ ਮੁੱਦੇ ਨੂੰ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ। ਅੱਜ ਵੀ ਇਹ ਸਰਕਾਰਾਂ ਦਾ, ਏਜੰਸੀਆਂ ਦਾ ਜ਼ੋਰ ਲੱਗਿਆ ਕਿ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ, ਆਪਸ ਵਿੱਚ ਟਕਰਾਅ ਕਰਾ ਦਿਓ ਤੇ 10-20 ਬੰਦੇ ਮਰਵਾ ਦਿਓ ਤੇ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾ ਦਿਓ, ਲਾਂਬੂ ਲਾ ਦਿਓ। ਤੁਹਾਨੂੰ ਇਹ ਗੱਲ ਕਹਿ ਦਿੰਦਾ, ਜਿਹੜਾ ਵੀ ਸੰਘਰਸ਼ ਹਿੰਸਕ ਹੋ ਜਾਂਦਾ ਹੈ, ਉਹ ਲੋਕ ਹਾਰ ਜਾਂਦੇ ਆ, ਸਰਕਾਰਾਂ ਜਿੱਤ ਜਾਂਦੀਆਂ ਨੇ। ਅਸੀਂ ਕਿਸੇ ਮਾਮਲੇ 'ਚ ਹਿੰਸਕ ਨਹੀਂ ਹੋਣਾ, ਸ਼ਾਂਤੀ ਬਣਾ ਕੇ ਰੱਖਣੀ ਆ, ਜਾਬਤੇ ਤੋਂ ਕੰਮ ਲੈਣਾ। ਜੇ ਇਹ ਲਹਿਰ ਨੂੰ ਸਿਰੇ ਲੈ ਕੇ ਜਾਣਾ ਹੈ, ਵੀ ਕੋਈ ਨਾ ਕੋਈ ਗੜਬੜ ਕਰਾ ਕੇ ਸਰਕਾਰਾਂ, ਏਜੰਸੀਆਂ ਆਪਣੇ ਬੰਦੇ ਵਿੱਚ ਵਾੜ ਕੇ ਇਹ ਤੁਹਾਡੀ ਸਾਰੀ ਲਹਿਰ ਫੇਲ ਕਰ ਦੇਣਗੀਆਂ। ਇਹਨੂੰ ਰੰਗ ਹੀ ਕੋਈ ਹੋਰ ਦੇ ਦੇਣਗੇ, ਮੁੱਦਾ ਹੀ ਕੋਈ ਹੋਰ ਬਣਾ ਦੇਣਗੇ।
ਸੋ ਇਸ ਲਈ ਤੁਹਾਨੂੰ ਬੇਨਤੀ ਇਹੀ ਹੈ, ਇਹ ਗੱਲ ਦਾ ਖਾਸ ਖਿਆਲ ਰੱਖਣਾ। ਆਹ ਲਹਿਰੇ ਘਟਨਾ ਵਾਪਰੀ ਹੈ ਕੱਲ੍ਹ, ਉਹ ਦੇਖੀ ਹੈ ਵੀਡੀਓ? ਮਹਾਰਾਜ ਨੇ ਦੇਖਿਆ ਕਿ ਨਹੀਂ ਲਹਿਰੇ ਵਾਲੀ ਗੱਲ ਦੀ ਘਟਨਾ ਬਈ? ਉਹ ਟਰੈਕਟਰ ਦੇ ਉੱਤੇ ਕਿਵੇਂ ਉਹ ਐ ਕਿੱਡੀ ਦਰਿੰਦਗੀ ਨਾਲ ਉੱਤੋਂ ਕੁੱਟ ਰਿਹਾ, ਲਹੂ ਲੁਹਾਨ ਕਰ ਰਿਹਾ। ਸਾਡੇ ਲੋਕ ਤਮਾਸ਼ਬੀਨ ਆ। ਆ 4 ਸਾਲ ਪਹਿਲਾਂ ਤੁਹਾਡਾ ਯਾਦ ਹੋਣਾ, ਆਪਣੇ ਗੁਰੂ ਸਾਹਿਬ ਵਾਲੇ ਸੂਏ ਦੇ ਉੱਤੇ ਜਦੋਂ ਇਕੱਠੇ ਹੋ ਕੇ ਪ੍ਰਵਾਸੀ ਕਿਸੇ ਦੇ ਘਰੇ ਬੜੇ ਸੀ, ਅਸੀਂ ਆਏ ਸੀਗੇ ਇੱਥੇ, ਤੇ ਉਹਨਾਂ ਬੰਦਿਆਂ ਨੂੰ ਘਰਾਂ 'ਚ ਕਿਹਨੇ ਬਿਠਾਇਆ ਬਈ? ਦੱਸੋ ਪਿੰਡ ਵਾਲਿਓ, ਉਹਨਾਂ ਬੰਦਿਆਂ ਨੂੰ ਆਪਣੇ ਘਰਾਂ ਦੇ ਵਿੱਚ ਕਿਰਾਇਆਂ ਤੇ ਕਿਹਨੇ ਬਿਠਾਇਆ? ਸਾਡੇ ਲੋਕ ਜ਼ਿੰਮੇਵਾਰ ਆ, ਜਾਂ ਕਿਰਾਏ ਦਾ ਲਾਲਚ ਹੈ, ਜਾਂ ਇਹਨਾਂ ਨੂੰ ਐ ਹੁੰਦਾ ਵੀ ਘਰੇ ਬਿਠਾ ਲਓ, ਇਹਨਾਂ ਦੀਆਂ ਬੁੜੀਆਂ ਤੋਂ ਘਰ ਦਾ ਕੰਮ ਕਰਾਈ ਜਾਵਾਂਗੇ, ਬੰਦਿਆਂ ਤੋਂ ਖੇਤਾਂ ਦੇ ਕੰਮ ਕਰਾਈ ਜਾਵਾਂਗੇ। ਜਿਹੜੀ ਗੱਲ ਮੈਂ ਕਹਿਣਾ, ਜਿਵੇਂ ਰੰਧਾਵੇ ਨੇ ਕਿਹਾ ਨਾ, ਮੈਂ ਕੋਈ ਜੋਤਸ਼ੀ ਦਾ ਹੈ ਨਹੀਂ, ਪਰ ਜਿਹੜੀ ਗੱਲ ਮੈਂ ਕਹਿ ਦਿੰਦਾ 4-5 ਸਾਲ ਪਹਿਲਾਂ ਗੱਲ ਸੱਚ ਹੁੰਦੀ ਆ। ਆਹੀ ਗੱਲਾਂ ਮੈਨੂੰ 5-7 ਸਾਲ ਹੋ ਗਏ ਪਿੱਟਦੇ ਫਿਰਦੇ ਨੂੰ ਵੀ ਨੁਕਸਾਨ ਹੋਊਗਾ, ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲ ਚੁੱਕੀ ਹੈ। ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡੇ ਸਰਪੰਚ ਬਣਨੇ ਆ, ਨਾ ਤੁਹਾਡੇ ਮੈਂਬਰ ਬਣਨੇ ਆ, ਨਾ ਤੁਹਾਡੇ ਐਮਐਲਏ, ਨਾ ਐਮਪੀ ਬਣਨੇ ਆ, ਨਾ ਤੁਹਾਡੀ ਸਰਕਾਰਾਂ ਬਣਨੀਆਂ ਨੇ। ਤੁਹਾਡੀ ਗਿਣਤੀ ਨਹੀਂ ਰਹਿਣੀ। ਤੁਹਾਡੇ ਜਵਾਕ ਪਾ ਕੇ ਬਾਹਰਲੇ ਮੁਲਕਾਂ ਨੂੰ ਜਾਂ ਨਸ਼ਿਆਂ ਨਾਲ ਮਰਨ ਲੱਗ ਗਏ। ਆ ਪਾਣੀ ਵਾਲੀ ਗੱਲ ਕੀਤੀ ਆ ਕਿ ਹੜ੍ਹਾਂ ਦਾ ਪਾਣੀ, ਲੱਖਾ ਕਹਿੰਦਾ ਪਾਣੀ ਮੁੱਕ ਜੂ। ਮੈਂ ਤਾਂ ਇਹੀ ਗੱਲ ਕਰਾਂ, ਧਰਤੀ ਹੇਠੋਂ ਪਾਣੀ ਮੁੱਕ ਰਿਹਾ ਤੁਹਾਡਾ, ਐਤਕੀ ਹੁਣ ਫੇਰ ਟੋਟੇ ਪਾਉਂਗੇ। ਹੜ੍ਹਾਂ ਬਾਰੇ ਮੈਂ ਗੱਲ ਕੀਤੀ, ਮੈਂ ਕਿਹਾ ਹੜ੍ਹ ਮੈਨ ਮੇਡ ਨੇ, ਹੜ੍ਹ ਲਿਆਂਦੇ ਗਏ ਨੇ, ਹੜ੍ਹ ਆਏ ਨਹੀਂ ਹੈਗੇ। ਕੋਈ ਸੁਣਨ ਨੂੰ ਤਿਆਰ ਹੀ ਹੈ ਨਹੀਂ, ਸਮਝਣ ਨੂੰ ਤਿਆਰ ਹੀ ਹੈ ਨਹੀਂ। ਉਹ ਤਾਂ ਮੇਰੇ ਖਿਲਾਫ ਹੀ ਹੋ ਗਏ। ਮੈਂ ਕਹਿੰਦਾ ਸੀ ਨਾ, ਹੜ੍ਹਾਂ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਵੀ ਸਾਡੇ ਡੈਮਾਂ ਦਾ ਪ੍ਰਬੰਧ, ਸਾਡੇ ਦਰਿਆਵਾਂ ਦਾ ਪ੍ਰਬੰਧ, ਸਾਡੇ ਪਾਣੀ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ ਹੈ, ਬੀਬੀਐਮਬੀ ਦਾ ਕੰਟਰੋਲ ਪੰਜਾਬ ਕੋਲੇ ਹੋਣਾ ਚਾਹੀਦਾ ਹੈ। ਕੋਈ ਸੁਣਨ ਨੂੰ ਤਿਆਰ ਹੀ ਨਹੀਂ। ਅਸੀਂ ਮੁੱਦੇ ਦੀ ਗੱਲ ਹੀ ਨਹੀਂ ਕਰ ਰਹੇ। ਹੁਣ ਇੱਕ ਗੱਲ ਹੋਰ ਸੁਣ ਲਓ, ਸਭ ਤੋਂ ਵੱਧ ਨੁਕਸਾਨ ਕਿਹਦਾ ਪ੍ਰਵਾਸੀਆਂ ਨੂੰ ਪਤਾ ਹੈ? ਜਿਹੜਾ ਇੱਥੋਂ ਦਾ ਮਜ਼ਦੂਰ ਹੈ, ਉਹਨੂੰ ਨੁਕਸਾਨ ਪਤਾ ਕਿਵੇਂ ਆ? ਉਹਦਾ ਰੁਜ਼ਗਾਰ ਖੋਹ ਲਿਆ ਇਹਨਾਂ ਨੇ ਆ ਕੇ।
ਪਹਿਲਾ ਰੁਜ਼ਗਾਰ ਖੋਇਆ ਮਜ਼ਦੂਰ ਦਾ, ਦੂਜਾ ਮਜ਼ਦੂਰ ਨੂੰ ਜਿਹੜਾ ਨੁਕਸਾਨ ਹੋਇਆ, ਇੱਥੇ ਆ ਕੇ ਐਸਸੀ ਸਰਟੀਫਿਕੇਟ ਬਣਾ ਕੇ ਜਿਹੜੀਆਂ ਸਹੂਲਤਾਂ, ਜਿਹੜਾ ਕੋਈ ਕੋਟਾ ਹੁੰਦਾ ਐਸਸੀਆਂ ਦਾ, ਉਹ ਸਾਰਾ ਹੀ ਇਹ ਲੈਣ ਲੱਗ ਗਏ। ਹੁਣ ਤੀਜੀ ਗੱਲ ਹੋਰ ਸੁਣ ਲਓ, ਸਰਕਾਰ ਨੇ 10 ਲੱਖ ਰੁਪਇਆ ਬੀਮਾ ਪਾਲਿਸੀ ਦੀ ਸਕੀਮ ਲਿਆਂਦੀ ਹੈ ਵੀ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਲੋਕਾਂ ਦਾ ਫ੍ਰੀ ਕਰਿਆ ਕਰਾਂਗੇ। ਕਿੰਨੇ ਹੀ ਬੰਦੇ ਆ ਜਾਣਗੇ ਬਾਹਰਲੇ ਸੂਬਿਆਂ ਦੇ ਇੱਥੇ ਉਹ 10 ਲੱਖ ਦਾ ਇਲਾਜ ਮੁਫਤ ਲੈਣ ਲਈ, ਤੇ ਕੋਈ ਸ਼ਰਤ ਹੀ ਕੋਈ ਨਹੀਂ। ਸੋ ਇਸ ਕਰਕੇ ਭਾਈ ਸਾਨੂੰ ਅੱਜ ਸੋਚਣ ਦੀ ਲੋੜ ਆ, ਸਮਝਣ ਦੀ ਲੋੜ ਹੈ। ਇਹ ਲੜਾਈ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਇੱਕ ਲਹਿਰ ਬਣਾਉਣ ਦੀ ਲੋੜ ਹੈ, ਚਾਹੇ ਪੰਜਾਬ ਦਾ ਹਿੰਦੂ ਹੈ, ਚਾਹੇ ਪੰਜਾਬ ਦਾ ਸਿੱਖ ਹੈ, ਚਾਹੇ ਪੰਜਾਬ ਦਾ ਮੁਸਲਮਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਕਿਸਾਨ ਹੈ। ਪਹਿਲੀ ਗੱਲ ਦੇ ਉੱਤੇ ਜਿਵੇਂ ਤੁਹਾਡਾ ਨਗਰ ਆ, ਮੇਰੀ ਸਰਪੰਚ ਨਾਲ ਵੀਰੇ ਨਾਲ ਵੀ ਗੱਲ ਹੋਈ, ਪ੍ਰਧਾਨ ਦੇ ਨਾਲ, ਮੈਂ ਕਿਹਾ ਬਾਈ ਇਹ ਮਤਾ ਪਾਓ। ਪਹਿਲੀ ਗੱਲ, ਜਿਹੜਾ ਬੰਦਾ ਤੁਹਾਡੇ ਪਿੰਡ ਆ, ਕੋਈ ਬਾਹਰਲਾ ਬੰਦਾ ਆ ਕੇ ਰਹਿੰਦਾ ਹੈ, ਉਹਦੀ ਪੁਲਿਸ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਇਹ ਕਿੱਥੋਂ ਆਇਆ, ਕੌਣ ਹੈ, ਇਹਦਾ ਪਿਛੋਕੜ ਕੀ ਹੈ। ਜਿਵੇਂ ਉਹ ਬੰਦਾ ਜਿਹਨੇ ਉਹ 5 ਸਾਲ ਦੇ ਬੱਚੇ ਨਾਲ ਇਹ ਕੁਝ ਕੀਤਾ, ਉਹ ਬੰਦਾ 7 ਸਾਲ ਜੇਲ੍ਹ ਕੱਟ ਕੇ ਆਇਆ ਯੂਪੀ ਦੇ ਵਿੱਚ, ਕਾਹਦੇ ਮੁਕੱਦਮੇ 'ਚ, ਕਾਹਦੇ ਕੇਸ 'ਚ? ਬਲਾਤਕਾਰ ਦੇ ਕੇਸ 'ਚ। ਜਿਹੜਾ ਕੋਈ ਬੰਦੇ ਕ੍ਰਾਈਮ ਕਰਦੇ ਆ, ਕੋਈ ਜੁਰਮ ਕਰਦੇ ਆ, ਕੋਈ ਕਤਲ ਕਰਦੇ ਆ, ਕੋਈ ਹੋਰ ਉੱਥੇ ਲੁੱਟ ਖੋਹ ਕਰਦੇ ਆ, ਉਹ ਆ ਕੇ ਪੰਜਾਬ ਰਹਿਣ ਲੱਗ ਜਾਂਦੇ ਆ। ਸਾਡੇ ਕੋਈ ਪੁੱਛ ਗਿੱਛ ਹੀ ਹੈ ਨਹੀਂ, ਲਿਆਓ ਜੀ ਬਿਠਾ ਲਓ ਬੰਦੇ, ਦਿਓ ਜੀ ਕਿਰਾਇਆ, ਸਾਡੇ ਕੰਮ ਕਰ ਦਿਓ ਜੀ, ਕੋਈ ਗੱਲ ਨਹੀਂ, ਬੈਠੋ ਸਾਡੇ ਘਰੇ ਆ ਕੇ। ਅਸੀਂ ਕਹਿੰਦੇ ਆ ਇਹ ਕਾਨੂੰਨ ਬਣਨਾ ਚਾਹੀਦਾ। ਤੁਸੀਂ ਮੇਰੀ ਗੱਲ ਸੁਣੋ, ਰਾਜਸਥਾਨ ਚਲੇ ਜਾਓ, ਨਾਲੇ ਟਿੱਬੇ ਹੈ, ਜ਼ਮੀਨ ਜਾ ਕੇ ਲੈ ਲਓ ਰਾਜਸਥਾਨ 'ਚ, ਲੈ ਕੇ ਦਿਖਾਓ ਜ਼ਮੀਨਾਂ ਜਾ ਕੇ। ਤੁਸੀਂ ਉੱਤਰਾਖੰਡ ਚਲੇ ਜਾਓ, ਜ਼ਮੀਨ ਲੈ ਕੇ ਦਿਖਾਓ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਲੈ ਕੇ ਦਿਖਾਓ। ਤੁਸੀਂ ਨੌਕਰੀ ਲੈ ਕੇ ਦਿਖਾਓ ਹਿਮਾਚਲ ਤੇ ਦੂਜੇ ਸੂਬਿਆਂ 'ਚ। ਤੁਸੀਂ ਵੋਟ ਬਣਾ ਕੇ ਜਾ ਕੇ ਦਿਖਾਓ। ਆ ਉੱਤਰਾਖੰਡ ਨੇ ਕੁਝ ਮਹੀਨੇ ਪਹਿਲਾਂ ਹੀ ਕਾਨੂੰਨ ਬਣਾਇਆ ਹੈ, ਉੱਥੋਂ ਦੀ ਕੈਬਨਿਟ ਨੇ ਪਾਸ ਕੀਤਾ ਹੈ ਕਿ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। 1972 ਦੇ ਵਿੱਚ ਹਿਮਾਚਲ ਨੇ ਕਾਨੂੰਨ ਬਣਾਤਾ ਸੀਗਾ ਵੀ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲਊਗਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ। ਇਹੀ ਕਾਨੂੰਨ 1962 ਦੇ ਵਿੱਚ ਆ ਰਾਜਸਥਾਨ ਦਾ ਬਣਿਆ ਹੋਇਆ। ਆ ਪਿੱਛੇ 23 ਦੇ ਵਿੱਚ ਇੱਕ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਲਿਆਂਦਾ ਗਿਆ ਮਤਾ, ਸਰਕਾਰ ਨੇ ਸੁਣੀ ਨਹੀਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ। ਨਹੀਂ ਨਾ ਤੁਹਾਡੀ ਬੋਲੀ ਬਚਣੀ ਆ, ਨਾ ਤੁਹਾਡਾ ਸੱਭਿਆਚਾਰ, ਨਾ ਤੁਹਾਡੀ ਵਿਰਾਸਤ ਬਚਣੀ ਆ। ਪਰ ਜ਼ਿੰਮੇਵਾਰ ਮੈਂ ਫੇਰ ਕਹਿਣਾ ਕਿ ਆਪਣੇ ਲੋਕ ਹੈ।
ਦੂਜੀ ਸ਼ਰਤ ਇਹ ਹੋਣੀ ਚਾਹੀਦੀ ਹੈ ਵੀ ਜਿਹੜਾ ਬੰਦਾ ਇਹਨਾਂ ਨੂੰ ਘਰਾਂ ਦੇ ਵਿੱਚ ਬਿਠਾਉਂਦਾ ਹੈ, ਉਹ ਬੰਦੇ ਤੋਂ ਐਫੀਡੇਵਿਟ ਲਿਆ ਜਾਵੇ। ਜੇ ਕੱਲ ਨੂੰ ਕੋਈ ਗੱਲਬਾਤ ਵਾਪਰਦੀ ਹੈ, ਉਹ ਬੰਦਾ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਸ ਬੰਦੇ ਦੀ ਬਰਾਬਰ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਤੀਜੀ ਗੱਲ ਆ, ਵੋਟਾਂ ਦੇ ਲਾਲਚ ਪਿੱਛੇ ਵੋਟਾਂ ਨਾ ਬਣਾਓ ਇਹਨਾਂ ਦੀਆਂ। ਅਸੀਂ ਕਹਿੰਦੇ ਆ ਪੂਰੇ ਭਾਰਤ ਦੇ ਅੰਦਰ ਜੇ ਕਾਨੂੰਨ ਇੱਕ ਹੈ ਤੇ ਫਿਰ ਅਸੀਂ ਦੂਜੇ ਸੂਬਿਆਂ ਦੀ ਵੋਟ ਕਿਉਂ ਨਹੀਂ ਬਣਾ ਸਕਦੇ ਵੀ ਜਾ ਕੇ? ਜੇ ਸ਼ਰਤਾਂ ਪੂਰੀਆਂ ਕਰਦੇ ਤਾਂ ਵੋਟ ਬਣਨੀ ਚਾਹੀਦੀ ਹੈ। ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ, ਇਹ ਡੋਮਿਸਾਈਲ, ਬੋਨਾਫਾਈਡ ਵਰਗੇ ਕਾਨੂੰਨ ਲਾਗੂ ਹੋਣੇ ਚਾਹੀਦੇ ਪੰਜਾਬ ਦੇ ਵਿੱਚ। ਪਰ ਨਹੀਂ, ਅਸੀਂ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਹੈ, ਇੱਕ ਵਾਰੀ ਵਾਲਾ ਜਿਹਾ ਮਾਰਦੇ ਆ, ਫੇਰ ਠੰਡੇ ਹੋ ਜਾਂਦੇ ਆ। ਸੋ ਇਸ ਲਈ ਇੱਕ ਲੰਮੀ ਲਹਿਰ ਬਣਾਉਣ ਦੀ ਲੋੜ ਹੈ, ਪਿੰਡਾਂ ਦੇ ਵਿੱਚ ਮਤਾ ਪਾਉਣ ਦੀ ਲੋੜ ਹੈ। ਪੰਜਾਬ ਦਾ 12.75 ਪਿੰਡ ਹੈ। ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਪੰਚਾਇਤਾਂ ਨੂੰ, ਕੌਂਸਲਰਾਂ ਨੂੰ, ਪ੍ਰਧਾਨਾਂ ਨੂੰ, ਐਮਸੀਆਂ ਨੂੰ ਬੇਨਤੀ ਕਰਦਾ ਕਿ ਇਹ ਮਤੇ ਜਿਹੜੀਆਂ ਮੈਂ ਗੱਲਾਂ ਰੱਖੀਆਂ ਨੇ, ਪਹਿਲੀ ਗੱਲ ਜਿਹੜੇ ਬੰਦਾ ਕੋਈ ਆ ਕੇ ਰੱਖੂਗਾ ਉਹਦੀ ਪੂਰੀ ਜਾਂਚ ਪੜਤਾਲ, ਪੁਲਿਸ ਦੀ ਵੈਰੀਫਿਕੇਸ਼ਨ ਸਾਰਾ ਕੁਝ ਹੋਣਾ ਚਾਹੀਦਾ। ਉਹ ਘਰ ਦੇ ਬੰਦੇ ਦੀ ਜ਼ਿੰਮੇਵਾਰੀ ਨਾਲ ਹੋਣੀ ਚਾਹੀਦੀ ਹੈ। ਸਹਿਮਤ ਹੋ ਇਸ ਗੱਲ ਦੇ ਨਾਲ ਬਾਈ ਮਹਾਰਾਜ ਵਾਲਿਓ? ਕੀ ਮਹਾਰਾਜ ਪਿੰਡ ਇਹ ਗੱਲ ਕਰੂਗਾ?
ਹਾਂ ਬਾਈ, ਕਰਾਂਗੇ।
ਹੰਗਾਰਾ ਨਹੀਂ ਹੈਗਾ ਸਾਡੇ। ਮੈਂ ਫੇਰ ਕਹਿੰਦਾ ਦੁੱਖ ਲੱਗੂ, ਤਮਾਸ਼ਬੀਨ ਲੋਕ ਆ, ਤਮਾਸ਼ਾ ਦੇਖਦੇ ਆ। ਜਦੇ ਇਹ ਅੱਗ ਆਪਦੇ ਘਰੇ ਆ ਕੇ ਲੱਗੀ ਨਾ, ਉੱਤੇ ਮੁੜਕੋਗੇ। ਚਿੱਟੇ ਬਾਰੇ ਅਸੀਂ ਰੌਲਾ ਪਾਉਂਦੇ ਆ ਵੀ ਚਿੱਟੇ ਨਾਲ ਜਵਾਨੀ ਮਰ ਗਈ, ਬੜੇ ਚਿਰ ਦਾ ਰੌਲਾ ਪਾਇਆ, ਨਹੀਂ ਸੁਣਿਆ ਲੋਕਾਂ ਨੇ। ਹੁਣ ਲੋਕਾਂ ਦੇ ਪੁੱਤ ਮਰਨ ਲੱਗ ਗਏ। ਜਿਹਦਾ ਮਰਦਾ, ਜਿਹਦਾ ਸਿਵਾ ਬਲਦਾ ਹੁੰਦਾ, ਉਹੀ ਚੀਕਾਂ ਮਾਰਦਾ ਹੈ। ਹੁਣ ਬਥੇਰੇ ਆਉਂਦੇ ਆ ਵੀ ਸਾਡਾ ਬਚਾ ਲਓ, ਸਾਡਾ ਬਚਾ ਲਓ। ਮੈਂ 10 ਸਾਲ ਹੋ ਗਏ ਰੌਲਾ ਪਾਉਂਦੇ ਨੇ ਵੀ ਆਪਣੇ ਪੁੱਤ ਬਚਾ ਲਓ, ਉੱਠ ਖੜੋ ਲੋਕੋ, ਆ ਜਾਓ। ਉਦੋਂ ਘਰਾਂ 'ਚ ਬੈਠੇ ਰਹੇ ਵੀ ਆਪਾਂ ਕੀ ਲੈਣਾ ਹੈ, ਸਾਡਾ ਕਿਹੜਾ ਖਾਂਦਾ ਪੀਂਦਾ ਹੈ। ਸੋ ਪੰਜਾਬੀਓ, ਇਕੱਠੇ ਹੋ ਜਾਓ ਮਸਲਿਆਂ ਦੇ ਉੱਤੇ ਬਾਈ, ਇਹਨਾਂ ਮੁੱਦਿਆਂ ਦੇ ਇਕੱਠੇ ਹੋ ਜਾਓ। ਜੇ ਚਾਹੁੰਦੇ ਆ ਕਿ ਕੋਈ ਆ ਬਾਹਰ ਦੀ ਛਿੱਤਰ ਪੈਣ ਲਾ ਕੇ ਹੁਣ ਇਹ ਭੁਲੇਖਾ ਕੱਢ ਦੇ ਵੀ ਇੱਥੋਂ ਭੱਜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗ ਜਾਏ ਕਿਤੇ। ਕੱਲ ਇੰਗਲੈਂਡ ਦੇ ਵਿੱਚ ਬਹੁਤ ਵੱਡਾ ਇਕੱਠ ਸੀਗਾ, ਘੱਟੋ ਘੱਟ 1.5 ਲੱਖ ਬੰਦਾ ਇਕੱਠਾ ਹੋਇਆ। ਇੰਗਲੈਂਡ ਦੇ ਲੋਕ ਗੋਰੇ ਕਿਉਂ ਹੋਏ? ਕਹਿੰਦੇ ਜਿਹੜੇ ਬਾਹਰਲੇ ਬੰਦੇ ਆਏ ਕੱਢੋ ਇੱਥੋਂ। ਆਸਟ੍ਰੇਲੀਆ ਦੇ ਵਿੱਚ ਇਕੱਠ ਹੋਇਆ ਬਹੁਤ ਵੱਡਾ, ਉਹ ਵੀ ਇਹੀ ਗੱਲ ਕਹਿੰਦਾ ਵੀ ਬਾਹਰ ਕੱਢੋ ਬਾਹਰਲੇ ਬੰਦਿਆਂ ਨੂੰ। ਅਮਰੀਕਾ ਦਾ ਕਾਹਦੀ ਤੇ ਹੱਥਕੜੀਆਂ ਲਾ ਲਾ ਭੇਜੇ ਤੁਹਾਡੇ ਜਵਾਕ ਇੱਥੇ।
ਇਹ ਕਿਤੇ ਢੋਈ ਢਾਈ ਨਹੀਂ ਮਿਲਣੀ। ਜੇ ਕਹਾਂਗੇ ਵੀ ਇੱਥੋਂ ਅਸੀਂ ਮੂੰਹ ਮੋੜ ਕੇ ਭੱਜਾਂਗੇ, ਆਉਣਾ ਧਰਤੀ ਤੇ ਪੈਣਾ। ਸੋ ਇਸ ਕਰਕੇ ਇਕੱਠੇ ਹੋ ਕੇ ਭਾਈਚਾਰਾ ਕਾਇਮ ਕਰ ਲਓ। ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵਾਰ-ਵਾਰ ਮੈਂ ਫੇਰ ਗੱਲ ਉਹੀ ਕਹਿਣਾ, ਜਦੋਂ ਆਪਣੇ ਸੜਕ ਨਿਕਲੀ ਆ ਭਾਰਤਮਾਲਾ ਵਾਲੀ, ਮੈਂ ਤੁਹਾਡੇ ਪਿੰਡ ਦੇ ਬੰਦਿਆਂ ਕੋਲ ਵੀ ਆਇਆ ਸੀ ਉਦੋਂ, ਮੈਂ ਕਿਹਾ ਆਪਾਂ ਵਿਰੋਧ ਕਰਕੇ ਆਪਾਂ ਸੜਕ ਨੂੰ ਜ਼ਮੀਨ ਨਾ ਦਿਓ, ਘੱਟੋ ਘੱਟ ਪੈਸੇ ਤਾਂ ਵਧਾ ਲਓ। ਨਹੀਂ ਸੁਣੀ ਲੋਕਾਂ ਨੇ। ਮੈਂ ਫੇਰ ਆਇਆ ਤੁਹਾਡੇ ਪਿੰਡ ਦੇ ਕਈ ਬੰਦਿਆਂ ਕੋਲੇ, ਭੈਣੀ ਦਿਆਂ ਕੋਲੇ ਗਿਆ, ਹੋਰ ਪਿੰਡਾਂ ਕੋਲੇ ਗਿਆ, ਮੇਰੇ ਪਿੰਡ ਦਿਆਂ ਕੋਲੇ ਗਿਆ। ਮੈਂ ਕਿਹਾ ਰੇਤਾ ਨਾ ਦਿਓ, ਰੇਤਾ ਇਹਦਾ ਮੁੱਲ ਲੈਣਗੇ। ਨਹੀਂ ਮੰਨੇ ਲੋਕ। ਐਸ ਜੋ ਪਾਣੀ ਆਇਆ ਨਾ, ਮਾੜਾ ਜਿਹਾ ਪਾਣੀ ਆਇਆ ਸੀ ਆਪਣੇ ਇੱਧਰ, ਲੋਕਾਂ ਨੂੰ ਰੇਤਾ ਵੀ ਇੱਥੇ ਆ ਵੀ ਬੋਰੀਆਂ ਭਰ ਕੇ ਗੱਟੇ ਰੱਖ ਲਗੇ ਵੀ ਜੇ ਘਰਾਂ ਘਰਾਂ 'ਚ ਪਾਣੀ ਵੜ ਗਿਆ ਕਿੱਥੋਂ ਲਵਾਂਗੇ ਰੇਤਾ ਅਸੀਂ। ਆ 20-20 ਫੁੱਟ ਦੀਆਂ ਉੱਚੀਆਂ ਤੁਹਾਡੇ ਕੰਧਾਂ ਕਰਤੀਆਂ ਭਾਰਤਮਾਲਾ ਦੀਆਂ ਸੜਕਾਂ ਬਣਾ ਕੇ, ਜੇ ਕਦੇ 4 ਦਿਨ ਮੀਂਹ ਪੈ ਗਿਆ ਸਾਰਾ ਪੰਜਾਬ ਚੂਹੇ ਵਾਂਗੂੰ ਡੁੱਬ ਕੇ ਮਰ ਜੂਗਾ ਸੜਕਾਂ ਦੇ ਆਲੇ ਦੁਆਲੇ ਤੇ ਦੇਖ ਲਿਓ। ਕੋਈ ਨਹੀਂ ਸੁਣਦਾ ਇਹਨਾਂ ਗੱਲਾਂ ਨੂੰ। ਤੇ ਜਿਹੜੀ ਗੱਲ ਤੁਹਾਨੂੰ ਮੈਂ ਅੱਜ ਕਹਿ ਕੇ ਜਾਂਦਾ, ਮੇਰੀ ਚੇਤੇ ਰੱਖਿਓ, ਜੇ ਨਾ ਤੁਹਾਡੇ ਆਉਣ ਵਾਲੇ 2-4 ਸਾਲ 'ਚ ਇਹ ਗੱਲਾਂ ਅੱਗੇ ਆਈਆਂ ਤਾਂ, ਤੇ ਨਹੀਂ ਇਹ ਲਹਿਰ ਬਣਾ ਲਓ ਪੂਰੇ ਪੰਜਾਬ ਦੇ ਵਿੱਚ, ਪਿੰਡ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਹੁਸ਼ਿਆਰਪੁਰ ਦੇ ਵਿੱਚ ਮੈਨੂੰ ਘੱਟੋ ਘੱਟ 15 ਜਥੇਬੰਦੀਆਂ ਦਾ ਫੋਨ ਆਇਆ, ਉਹ ਸਾਰੀਆਂ ਹਿੰਦੂਆਂ ਦੀਆਂ ਭਰਾਵਾਂ ਦੀਆਂ ਜਥੇਬੰਦੀਆਂ ਨੇ। ਉਹ ਕਹਿੰਦੇ ਬਈ ਇਹ ਮੁੱਦੇ ਦੇ ਅਸੀਂ ਨਾਲ ਹੈ, ਅਸੀਂ ਬਹੁਤ ਔਖੇ ਆ, ਸਾਡੇ ਕੰਮਕਾਰ ਵੀ ਖੋਹ ਲਏ, ਸਾਨੂੰ ਵੀ ਪਤਾ ਵੀ ਕੀ ਕੁਛ ਕਰਦੇ ਆ ਇਹ। ਮੈਂ ਫੇਰ ਕਹਿਣਾ ਵੀ ਕੰਮ ਕਰਨ ਆਵੇ, ਕੋਈ ਮਰਜ਼ੀ ਆਵੇ, ਜੀ ਸਦਕੇ ਆਵੇ, ਕਿਸੇ ਨਾਲ ਕੋਈ ਵਿਰੋਧ ਨਹੀਂ ਹੈ। ਝੋਨਾ ਵੀ ਇਹੀ ਲਾਉਂਦੇ, ਹੋਰ ਕੰਮ ਵੀ ਕਰਦੇ ਆ। ਸਾਡੇ ਬੰਦੇ ਹੀ ਬਾਹਰਲੇ ਸੂਬਿਆਂ 'ਚ ਕੰਮ ਕਰਨ ਜਾਂਦੇ ਆ, ਕੋਈ ਰੌਲਾ ਨਹੀਂ ਹੈਗਾ। ਅਸੀਂ ਕਹਿੰਦੇ ਆ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, ਜੇ ਪੰਜਾਬ ਨੇ ਆਪਣੀ ਸੱਭਿਅਤਾ ਨੂੰ ਬਚਾਉਣਾ ਤੇ ਇੱਥੇ ਕਾਨੂੰਨ ਬਣਨਾ ਬਹੁਤ ਲਾਜ਼ਮੀ। ਕੀ ਪਿੰਡ ਪਿੰਡ ਦੇ ਵਿੱਚ ਆਵਾਜ਼ ਉੱਠੂਗੀ? ਨਹੀਂ ਉੱਠਣੀ। ਆਪਾਂ ਸ਼ਾਇਦ ਆਪਣੀ ਵਾਰੀ ਨੂੰ ਉਡੀਕਦੇ ਆ, ਜਾਂ ਪੰਜਾਬ ਦੇ ਲੋਕ ਨਖਿੱਧ ਤੇ ਨਿਕੰਮੇ ਹੋ ਚੁੱਕੇ ਆ, ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਕੋਈ ਸੰਘਰਸ਼ ਕਰਨ ਨੂੰ ਤਿਆਰ ਨਹੀਂ, ਕੋਈ ਬੋਲਣ ਨੂੰ ਤਿਆਰ ਨਹੀਂ। ਸੋ ਹੁਣ ਆਪਾਂ ਇੱਕ ਤੋਂ ਮਾਰਚ ਕੱਢਣਾ, ਅੱਡੇ ਤੱਕ ਜਾ ਕੇ ਆਪਾਂ ਮੁੜ ਕੇ ਇੱਥੇ ਆਉਣਾ। ਸਾਰਿਆਂ ਨੂੰ ਅਪੀਲ ਆ ਭਾਈ ਨਾਲ ਚੱਲਿਓ। ਤੇ ਅਗਲੀ ਮੇਰੀ ਅਪੀਲ ਆ ਵੀ ਭਾਈ ਅਗਲੀ ਆਪਾਂ ਮੀਟਿੰਗ ਤੁਹਾਡੇ ਪਿੰਡ 'ਚ ਫੇਰ ਰੱਖਦੇ ਆ। ਉਸ ਵੇਲੇ ਤੁਹਾਡੇ ਜਿੰਨੀ ਪਿੰਡ ਦੇ ਆ ਮੈਂਬਰ ਬਣੇ ਹੋਏ ਆ, ਪ੍ਰਧਾਨ ਆ, ਸਾਰੇ ਵਿੱਚ ਆਓ ਯਾਰ। ਕਿਉਂ ਨਹੀਂ ਆਏ ਭਾਈ? ਅੱਜ ਕੋਈ ਐਮਸੀ ਆਇਆ? ਐਮਸੀ ਕਿੰਨੇ ਕੁ ਆਏ ਨੇ ਬਾਈ? ਸਾਰੇ ਕਿੰਨੇ ਆ? 13 ਐਮਸੀ ਆ, 13 ਚੋਂ 2 ਹੀ ਆਏ ਆ।
ਯਾਰ ਐਡਾ ਪਿੰਡ ਆ, ਤੁਹਾਡਾ ਕੱਲਾ ਪਿੰਡ ਹੀ ਇਕੱਠਾ ਹੋਵੇ, ਸਾਰੇ ਪੰਜਾਬ ਨੂੰ ਹਿਲਾ ਦੇ। ਪਰ ਹੁੰਦੇ ਨਹੀਂ ਲੋਕ ਇਕੱਠੇ। ਸੋ ਅਖੀਰ ਤੇ ਇੰਨੀ ਬੇਨਤੀ ਆ ਬਾਈ, ਇਹ ਸੰਘਰਸ਼ ਨੂੰ ਸ਼ਾਂਤਮਈ ਬਣਾ ਕੇ ਰੱਖਿਓ, ਹਿੰਸਕ ਨਹੀਂ ਹੋਣ ਆਪਾਂ ਦੇਣਾ। ਇਹ ਲਹਿਰ ਅਸੀਂ ਵੀ ਪਿੰਡਾਂ 'ਚ ਹੁਣ ਜਾ ਰਹੇ ਹਾਂ, ਜਾਵਾਂਗੇ ਵੀ, ਵੀ ਪੂਰੇ ਪੰਜਾਬ ਦੇ ਵਿੱਚ ਇਹ ਮਾਹੌਲ ਬਣੇ ਵੀ ਇਹ ਕਾਨੂੰਨ, ਇਹ ਮਤੇ ਵਿਧਾਨ ਸਭਾ ਦੇ ਵਿੱਚ ਪੈਣੇ ਚਾਹੀਦੇ, ਕਾਨੂੰਨ ਬਣਨੇ ਚਾਹੀਦੇ ਆ ਵੀ ਪੰਜਾਬ ਪੰਜਾਬੀਆਂ ਦਾ। ਤੇ ਇਹਦੇ ਵਿੱਚ ਪਹਿਲ ਆ ਜਿਹੜੀ ਹਰ ਪਾਸੇ, ਨੌਕਰੀਆਂ ਵਾਲੇ ਪਾਸੇ, ਰੁਜ਼ਗਾਰ ਵਾਲੇ ਪਾਸੇ, ਜ਼ਮੀਨਾਂ ਵਾਲੇ ਪਾਸੇ, ਉਹ ਪੰਜਾਬੀਆਂ ਨੂੰ ਹੀ ਮਿਲਣੀ ਚਾਹੀਦੀ। ਸੋ ਆਪਾਂ ਹੁਣ ਇੱਥੋਂ ਮਾਰਚ ਲੈ ਕੇ ਚੱਲ ਗਏ। ਅੱਗੇ ਜਿਹੜੇ ਹੈਗੇ ਆ, ਉਹ ਮੋਮਬੱਤੀਆਂ ਰੱਖੀਆਂ ਨੇ। ਤੇ ਇਹਨਾਂ ਨੂੰ ਲੈ ਕੇ ਮੋਮਬੱਤੀਆਂ ਨੂੰ ਚਲਾਓ ਬਾਈ, ਤੇ ਆਪਾਂ ਇੱਥੋਂ ਸ਼ੁਰੂ ਕਰੀਏ। ਆ ਨਾਲ ਨਾਲ ਤੁਰਿਆ ਜਾਊ ਬਾਈ, ਆਹ ਤੇਰਾ ਸਪੀਕਰ ਤਾਂ ਨਹੀਂ ਜਾਣਾ? ਜਾਣਾ ਨਹੀਂ, ਜਾਣਾ ਨਹੀਂ। ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਆਪਾਂ ਨਾਲ ਹੀ ਚੱਲਿਓ ਬਾਈ ਸਾਰੇ, ਆਪਾਂ ਸਾਰੇ ਹੀ ਇੱਥੋਂ।
ਹਾਂਜੀ, ਇਹ ਸੀ ਬਈ Lakha Singh Sadhana, ਜੋ ਵੀਡੀਓ ਤੁਸੀਂ ਪੂਰੀ ਸੁਣ ਹੀ ਲਈ ਆ। ਪਰ ਜਿਹੜਾ ਹੁਣ ਛੋਟੇ ਜਿਹੇ ਬੱਚੇ ਨੂੰ ਲੈ ਕੇ ਇਹ ਸਵਾਲ ਕੀਤੇ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਵੀ ਤੁਸੀਂ ਇਹਨਾਂ ਤੇ ਨਾ ਤੇ ਜੋ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਵਾੜੋ, ਸ਼ਹਿਰਾਂ ਦੇ ਵਿੱਚ ਨਾ ਵਾੜੋ, ਆਪਣਿਆਂ ਦੇ ਘਰਾਂ ਦੇ ਵਿੱਚ ਵੀ ਨਾ ਬਿਠਾਓ। ਤਾਂ ਇਹ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਛੋਟੇ ਜਿਹੇ ਬੱਚੇ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।